ਹੁਣ ਥੋੜ੍ਹਾ ਜਿਹਾ ਸੰਭਲ ਕੇ ਚੱਲਣ ਵਾਲੀ ਗੱਲ ਹੈਗੀ ਹੈ। ਚਾਂਦੀ ਤਕਰੀਬਨ ਸਵਾ ਤਿੰਨ ਲੱਖ ਰੁਪਏ ਔਰ ਸੋਨਾ ਇੱਕ ਲੱਖ ਪੰਜਾਹ ਹਜ਼ਾਰ ਤੋਂ ਉੱਪਰ ਕ੍ਰੋਸ ਕਰ ਚੁੱਕਾ ਹੈ। ਕੀ ਕਹਿ ਸਕਦੇ?
ਜਿਸ ਤਰ੍ਹਾਂ ਮੈਰਿਜ ਵਿਆਹ ਦੇ ਦਿਨ ਨੇ ਤੇ ਉਹਦੇ ਵਿੱਚ ਦੇਖ ਰਹੇ ਹੋ ਵੀ ਕਸਟਮਰ ਨੂੰ ਕਿੰਨਾ ਕੁ ਭਾਰੀ
ਕਸਟਮਰ ਦੀ ਕੋਈ ਰੇਂਜ ਹੀ ਹੈ ਨਹੀਂ। ਕਸਟਮਰ ਕੀ ਕਰੇਗਾ ਜੀ? ਇੰਨੇ ਰੇਟ ਦੇ ਵਿੱਚ ਹਰ ਬੰਦੇ ਨੂੰ ਪ੍ਰੋਬਲਮ ਆ ਰਹੀ ਹੈ। ਜੇ ਇਹੀ ਹਾਲ ਰਿਹਾ ਤੇ ਅਸੀਂ ਤਾਂ ਇਹ ਕਹਿੰਦੇ ਹਾਂ ਕਿ ਆਉਣ ਵਾਲੇ ਦੋ ਤਿੰਨ ਸਾਲਾਂ ਦੀ ਦੁਕਾਨਾਂ ਹੀ ਨਾਲ ਲੋਕ ਬੰਦ ਕਰ ਦੇਣ। ਕਿੰਨੀ ਦੇਰ ਅਸੀਂ ਲੋਸਿਸ ਸਹੀ ਜਾਵਾਂਗੇ? ਕੋਈ ਆਰਡਰ ਬੁੱਕ ਕਰਦੇ ਹਾਂ, ਅਗਲੇ ਦਿਨ ਲੋਸ, ਅਗਲੇ ਦਿਨ ਲੋਸ।
Jan Hetaishi, टी आर ਪੀ नहीं, भरोसा आपका।
ਹਾਂਜੀ ਸਰ, ਕਿੱਦਾਂ ਦੇਖਦੇ ਹੋ ਅੱਜ ਫੇਰ ਸੋਨੇ ਦਾ ਭਾਅ ਆਸਮਾਨ ਨੂੰ ਛੂ ਰਿਹਾ?
ਇਹ ਤਾਂ ਤੁਹਾਨੂੰ ਮੈਂ ਲਾਸਟ ਈਅਰ ਵੀ ਟਾਈਮ ਵੀ ਕਹਿ ਤਾ ਸੀਗਾ ਕਿ ਇੰਨੇ ਨਹੀਂ ਰੁਕਣਾ, ਇਹ ਚੱਲਦੇ ਰਹਿਣੇ ਰੇਟ।
ਹਾਂਜੀ।
ਰੇਟ ਦੇ ਵਿੱਚ ਹਜੇ ਕੋਈ ਡਾਊਨਫਾਲ ਦੇ ਚਾਂਸ ਨਜ਼ਰ ਨਹੀਂ ਆ ਰਹੇ, ਪਰ ਨੋ ਡਾਊਟ ਹੁਣ ਥੋੜ੍ਹਾ ਜਿਹਾ ਸੰਭਲ ਕੇ ਚੱਲਣ ਵਾਲੀ ਗੱਲ ਹੈਗੀ ਹੈ। ਚਾਂਦੀ ਤਕਰੀਬਨ ਸਵਾ ਤਿੰਨ ਲੱਖ ਰੁਪਏ ਔਰ ਸੋਨਾ ਇੱਕ ਲੱਖ ਪੰਜਾਹ ਹਜ਼ਾਰ ਤੋਂ ਉੱਪਰ ਕ੍ਰੋਸ ਕਰ ਚੁੱਕਾ ਹੈ। ਹਜੇ ਵੀ ਮੋਮੈਂਟਮ ਤਾਂ ਉੱਪਰਲਾ ਹੀ ਨਜ਼ਰ ਆ ਰਿਹਾ ਹੈ। ਬਾਕੀ ਇੰਟਰਨੈਸ਼ਨਲ ਮਾਰਕੀਟ ਹੈ, ਕੀ ਕਹਿ ਸਕਦੇ।
ਜਿਸ ਤਰ੍ਹਾਂ ਮੈਰਿਜ ਵਿਆਹ ਦੇ ਦਿਨ ਨੇ ਤੇ ਉਹਦੇ ਵਿੱਚ ਦੇਖ ਰਹੇ ਹੋ ਵੀ ਕਸਟਮਰ ਨੂੰ ਕਿੰਨਾ ਕੁ ਭਾਰੀ
ਕਸਟਮਰ ਦੀ ਕੋਈ ਰੇਂਜ ਹੀ ਹੈ ਨਹੀਂ। ਕਸਟਮਰ ਕੀ ਕਰੇਗਾ ਜੀ? ਇੰਨੇ ਰੇਟ ਦੇ ਵਿੱਚ ਹਰ ਬੰਦੇ ਨੂੰ ਪ੍ਰੋਬਲਮ ਆ ਰਹੀ ਹੈ। ਜੇ ਇਹੀ ਹਾਲ ਰਿਹਾ ਤੇ ਅਸੀਂ ਤਾਂ ਇਹ ਕਹਿੰਦੇ ਹਾਂ ਕਿ ਆਉਣ ਵਾਲੇ ਦੋ ਤਿੰਨ ਸਾਲਾਂ ਦੀ ਦੁਕਾਨਾਂ ਹੀ ਨਾਲ ਲੋਕ ਬੰਦ ਕਰ ਦੇਣ। ਜਦੋਂ ਮਾਲ ਦੀ ਸੇਲ ਹੀ ਨਹੀਂ ਹੋਏਗੀ, ਕੀ ਕਰਾਂਗੇ?
ਤੇ ਇਹ ਕਿੱਥੋਂ ਦਿਖੇ ਜਾਂਦਾ ਉਛਾਲ ਇੰਨਾ ਦਿਨੋਂ ਦਿਨ ਵੱਧ ਰਿਹਾ?
ਉਹ ਇੰਟਰਨੈਸ਼ਨਲ ਤੇਜ਼ੀ ਹੈ। ਇਹ ਤਾਂ ਜਿਹੜੀਆਂ ਟਰੰਪ ਦੀਆਂ ਪਾਲਿਸੀਆਂ, ਹੁਣ ਗ੍ਰੀਨਲੈਂਡ ਦੇ ਪੰਗੇ ਹੈ, ਇਹਨਾਂ ਚੀਜ਼ਾਂ ਕਰਕੇ ਰੇਟ ਬਹੁਤ ਰਾਈਜ਼ ਹੋਈ ਜਾ ਰਹੇ ਹੈ ਔਰ ਇਹ ਪਿੱਛੇ ਮੁੜਦਾ ਨਜ਼ਰ ਹੀ ਨਹੀਂ ਆ ਰਿਹਾ। ਡੇਲੀ ਸਵੇਰੇ ਉੱਠਦੇ ਆ ਤੇ ਰੇਟ ਵਿੱਚ ਪਿਆ ਹੁੰਦਾ। ਕਿੰਨੀ ਦੇਰ ਅਸੀਂ ਲੋਸਿਸ ਸਹੀ ਜਾਵਾਂਗੇ? ਕੋਈ ਆਰਡਰ ਬੁੱਕ ਕਰਦੇ ਹਾਂ, ਅਗਲੇ ਦਿਨ ਲੋਸ, ਅਗਲੇ ਦਿਨ ਲੋਸ। ਸਰਵਾਈਵ ਕਿੱਦਾਂ ਕਰਾਂਗੇ ਅਸੀਂ ਲੋਕ?
ਤੇ ਹੁਣ ਜਿੱਦਾਂ ਕਸਟਮਰ ਤੁਹਾਡੇ ਕੋਲ ਆਉਂਦੇ ਆ ਤੇ ਫਿਰ ਉਹੀ ਰੇਟ ਲੱਗਦਾ ਕਿ ਜੋ ਨਵਾਂ ਭਾਅ ਹੁੰਦਾ?
ਜੇ ਕਸਟਮਰ ਆਰਡਰ ਬੁੱਕ ਕਰ ਜਾਂਦਾ ਤਾਂ ਸਾਨੂੰ ਦੇਣਾ ਪੈਂਦਾ ਨਾ, ਪਰ ਉਹ ਹੁਣ ਅੱਗੇ ਨੂੰ ਅੱਗੇ ਉਸ ਚੀਜ਼ ਨੂੰ ਵੀ ਸਾਨੂੰ ਹੱਥ ਖੜ੍ਹੇ ਕਰਨੇ ਪੈਣਗੇ ਕਿ ਅਸੀਂ ਨਹੀਂ ਦੇ ਪਾਵਾਂਗੇ, ਡਿਲੀਵਰੀ ਦੇ ਦੇਵਾਂਗੇ।
ਹਾਂਜੀ।
ਪ੍ਰੋਬਲਮ ਤਾਂ ਖੜ੍ਹੀ ਹੋਈ ਜਾ ਰਹੀ ਹੈ ਨਾ।
ਤੇ ਹੁਣ ਕੀ ਮੈਸੇਜ ਦਿਓਗੇ ਜੀ, ਕੀ ਕਹਿ
ਮੈਸੇਜ ਤਾਂ ਇਹੀ ਕਹਿੰਦੇ ਆ ਕਿ ਕਸਟਮਰ ਨੂੰ ਕਿ ਰੇਟ ਨਹੀਂ ਘਟਣੇ, ਇਸ ਚੀਜ਼ ਦੇ ਉੱਤੇ ਨਾ ਉਮੀਦ ਰੱਖਣਗੇ ਰੇਟ ਕੋਈ ਘਟਣਗੇ। ਰੇਟ ਦੇ ਵਿੱਚ ਡਾਊਨਫਾਲ ਨਹੀਂ ਹੈਗਾ। ਰੇਟ ਆਉਣ ਵਾਲੇ ਟਾਈਮ 'ਚ ਹੋਰ ਉੱਪਰ ਜਾਣਗੇ। ਸੋਨਾ ਦੋ ਲੱਖ ਰੁਪਏ, ਚਾਂਦੀ ਚਾਰ ਲੱਖ ਰੁਪਏ ਦੀ ਲਾਈਨ ਲਾਈਨ ਦੇ ਵਿੱਚ ਚੱਲ ਪਈ ਹੈ।
ਤੇ ਹੁਣ ਕਿਸ ਤਰ੍ਹਾਂ ਦੇਖਦੇ ਹੋ ਵੀ ਫਿਰ ਵੀ ਥੋੜ੍ਹਾ ਮੋਟਾ
ਆਈਡੀਆ ਤੁਹਾਨੂੰ ਦੱਸ ਰਿਹਾ ਨਾ ਕਿ ਸੋਨਾ ਦੋ ਲੱਖ ਰੁਪਏ ਔਰ ਚਾਂਦੀ ਚਾਰ ਲੱਖ ਰੁਪਏ ਦੀ ਰੇਂਜ ਵੱਲ ਤੁਰ ਪਈ ਹੈ, ਕਿਉਂਕਿ ਜਿੰਨੀ ਦੇਰ ਇਹ ਡੇਢ ਲੱਖ ਦੇ ਅੰਦਰ ਔਰ ਤਿੰਨ ਲੱਖ ਦੇ ਅੰਦਰ ਸੀਗੀ ਤੇ ਡਾਊਨ ਟ੍ਰੈਂਡ ਥੋੜ੍ਹਾ ਲੱਗਦਾ ਸੀ ਕਿ ਆਏਗਾ, ਪਰ ਇਹਦਾ ਫਿਲਹਾਲ ਅਪ ਟ੍ਰੈਂਡ ਹੀ ਚੱਲ ਰਿਹਾ ਤੇ ਹਜੇ ਆਉਣ ਵਾਲੇ ਦਿਨਾਂ 'ਚ ਹੋਰ ਤੇਜ਼ੀ ਦੇਖਣ ਨੂੰ ਮਿਲ ਸਕਦੀ ਹੈ।
ਤੇ ਘਟਣ ਦੇ ਆਸਾਰ ਕੋਈ ਨਹੀਂ ਨਜ਼ਰ ਆ ਰਹੇ ਜੀ?
ਫਿਲਹਾਲ ਕੋਈ ਘਟਣ ਦੇ ਆਸਾਰ ਨਜ਼ਰ ਨਹੀਂ ਆ ਰਹੇ।